ਇਸ ਟਾਈਮ ਅਸੀਂ ਖੜ੍ਹੇ ਹਾਂ ਸ਼ੰਭੂ ਬਾਰਡਰ 'ਤੇ, ਜਿੱਥੇ ਕਿ ਕੱਲ੍ਹ ਇੱਕ ਵੀਡੀਓ ਦੇ ਰਾਹੀਂ ਇਹ ਪਤਾ ਚੱਲਿਆ ਕਿ ਇੱਥੇ ਜੋ ਬਾਰਡਰ ਖੁੱਲ੍ਹਣ ਦੀ ਜੋ ਹੈ ਕਵਾਇਦ ਕੀਤੀ ਜਾ ਰਹੀ ਹੈ, ਲੇਕਿਨ ਕਿਆ ਠੱਕ ਠੱਕ ਹੋਈ ਹੈ, ਕਿਆ ਘਣ ਚੱਲਿਆ ਜਾਂ ਕਿਆ ਕੋਈ ਛੈਣੀ ਹਥੌੜਾ ਚੱਲਿਆ, ਇਸ ਬਾਰੇ ਅਸੀਂ ਜਾਣਕਾਰੀ ਲਵਾਂਗੇ। ਇੱਥੇ ਜੋ ਮੌਜੂਦ ਨੇ ਬਾਬਾ ਜੀ, ਜੋ ਕਿ ਪਿਛਲੇ ਸ਼ੁਰੂ ਦੇ ਦਿਨਾਂ 'ਚੋਂ, ਜੋ ਕਿ 13 ਫਰਵਰੀ ਤੋਂ ਜੋ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਇੱਥੇ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਬਾਬਾ ਜੀ ਨਾਲ ਕਿ ਆਖਿਰ ਜੋ ਕੱਲ੍ਹ ਹੋਇਆ ਉਸ ਦੇ ਬਾਰੇ ਕੀ ਕਹਿਣਾ ਹੈ। ਬਾਬਾ ਜੀ, ਕੱਲ੍ਹ ਜੋ ਇੱਥੇ ਛੈਣੀ ਹਥੌੜਾ ਚੱਲਿਆ ਜਾਂ ਠੱਕ ਠੱਕ ਦੀ ਆਵਾਜ਼ ਸੁਣੀ ਹੈ, ਸਭ ਤੋਂ ਪਹਿਲਾਂ ਤੁਸੀਂ ਬਿਲਕੁਲ ਨਾਲ ਬੈਠੇ ਹੋ, ਕੀ ਕਹਿਣਾ ਹੈ ਕੱਲ੍ਹ ਦੇ ਇੰਸੀਡੈਂਟ ਬਾਰੇ?
ਕੱਲ੍ਹ ਘਣ ਜ਼ਰੂਰ ਚੱਲਿਆ 15-20 ਮਿੰਟ, ਤੇ ਇਹ ਨਹੀਂ ਪਤਾ ਵੀ ਪੱਥਰ 'ਤੇ ਮਾਰਦੇ ਰਹੇ ਆ ਕਿ ਕੀ ਕਰਦੇ ਰਹੇ ਆ।
ਜੀ। ਜੀ।
ਤੇ ਇਹ ਵੀ CID ਵਾਲਾ ਗਿਆ ਸੀ ਉੱਧਰ, ਤੇ ਉਹਨੂੰ ਦੱਸਿਆ ਵੀ 4 ਫੁੱਟ ਖੋਲ੍ਹਣਾ ਆ, ਪਰ 4 ਦੀ ਬਜਾਏ 1 ਫੁੱਟ ਵੀ ਨਹੀਂ ਖੁੱਲ੍ਹਾ।
ਠੀਕ ਹੈ। ਠੀਕ ਹੈ।
ਸਿਰਫ ਡਰਾਮੇਬਾਜ਼ੀ ਕੀਤੀ ਸਰਕਾਰ ਨੇ, ਹੋਰ ਕੁਛ ਨਹੀਂ।
ਤੇ ਲੱਗਦਾ ਜੀ ਜਿਹੜੇ ਇਹ ਬੈਰੀਕੇਡ ਇੰਨੇ ਜ਼ਬਰਦਸਤ ਤਰੀਕੇ ਨਾਲ ਲਗਾਏ ਗਏ, ਕਿੱਲੇ ਗੱਡੇ ਗਏ, ਇਹ ਤਾਂ ਇੱਕ ਛੈਣੀ ਹਥੌੜੇ ਨਾਲ ਹੀ ਖੁੱਲ ਜਾਣੇ।
ਹਾਂਜੀ ਹਾਂਜੀ, ਨਹੀਂ ਇਹ ਤਾਂ JCB ਲਿਆਓ, 5 ਮਿੰਟਾਂ ਦਾ ਕੰਮ ਆ, ਛੈਣੀ ਹਥੌੜਿਆਂ ਦੇ ਮਾਰਨ ਦੀ ਲੋੜ ਹੀ ਨਹੀਂ ਹੈਗੀ।
ਹਾਂ। ਜਿਹੜਾ ਕਿ ਕੁਝ ਕਹਿ ਰਹੇ ਸੀ ਵੀ 4 ਫੁੱਟ ਖੁੱਲ ਜਾਣਾ ਹੈ, 2 ਫੁੱਟ ਖੁੱਲ ਜਾਣਾ ਹੈ, 6 ਫੁੱਟ, ਉਸ ਬਾਰੇ ਕੀ ਕਹਿਣਾ ਜੀ?
ਕੁਛ ਨਹੀਂ, ਉਹ ਸਿਰਫ ਅਫਵਾਹਾਂ ਹੀ ਨੇ ਤੇ ਕੋਈ ਉਹਦੇ ਵਿੱਚ ਤੱਤ ਨਹੀਂ ਹੈਗਾ।
ਜੀ।
ਅਸੀਂ ਹੁਣ 24 ਘੰਟੇ ਇੱਥੇ ਰਹਿਣ ਡਏ ਹਾਂ ਤੇ ਸਾਨੂੰ ਤੇ ਇਹ ਤੇ ਦਿਖਦਾ ਵੀ ਕੋਈ ਇਹਨਾਂ ਦੀ ਕੋਈ ਗੱਲਬਾਤ ਨਹੀਂ ਹੈਗੀ।
ਜੀ। ਤੇ ਜਿਸ ਤਰ੍ਹਾਂ 6 ਤਰੀਕ ਨੂੰ ਜਾਣ ਦਾ ਐਲਾਨ ਕੀਤਾ ਹੈ, ਠੀਕ ਹੈ, ਉਸ ਐਲਾਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ,
ਸਾਰੇ ਜੋ ਕਿਸਾਨ ਭਰਾ ਇੱਥੇ ਮੌਜੂਦ ਨੇ, ਜੋ ਵੀ ਬੈਠੇ ਨੇ ਜਾਂ ਜਿਹੜੇ ਖਨੌਰੀ ਬਾਰਡਰ ਬੈਠੇ ਨੇ, 6 ਤਰੀਕ ਨੂੰ ਕੂਚ ਦਿੱਲੀ ਵੱਲ, ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਜੀ?
ਅਸੀਂ ਸਾਡੇ ਲੀਡਰਾਂ ਨੇ ਜੋ ਕਿਹਾ ਆ ਉਹ ਠੀਕ ਆ।
ਜੀ।
ਅਸੀਂ ਵੀ ਸਾਡੇ ਜਿੰਨੇ ਵੀ ਜਥੇ ਆਉਣਗੇ, ਵੱਧ ਚੜ੍ਹ ਕੇ ਆਉਣੇ ਚਾਹੀਦੇ ਸਾਰੇ ਜਥੇ।
ਤੇ ਬਾਬਾ ਜੀ, ਜਿਸ ਤਰ੍ਹਾਂ ਕਿ ਕੱਲ੍ਹ ਆਪਣਾ ਡੱਲੇਵਾਲ ਸਾਹਿਬ ਨੇ ਕੀਤਾ ਸੀ ਐਲਾਨ ਕਿ 26 ਤਰੀਕ ਤੋਂ ਭੁੱਖ ਹੜਤਾਲ ਤੇ ਆਮਰਨ ਅਨਸ਼ਨ ਤੇ ਬੈਠਣਾ, ਲੇਕਿਨ ਉਹਨਾਂ ਨੂੰ ਮਤਲਬ ਕਿ ਪਹਿਲੇ ਹੀ ਡਿਟੇਨ ਕਰ ਲਿੱਤਾ ਗਿਆ। ਇੱਦਾਂ ਹੀ ਤੁਸੀਂ ਇਹ ਸਾਰਿਆਂ ਨੇ ਐਲਾਨ ਕੀਤਾ ਹੋਇਆ 6 ਤਰੀਕ ਨੂੰ ਦਿੱਲੀ ਕੂਚ ਕਰਨਾ, ਤਾਂ ਉਸ ਚੀਜ਼ ਨੂੰ ਦੇਖਦੇ ਹੋ ਕਿ ਉਸ ਤੋਂ ਪਹਿਲਾਂ ਸਰਕਾਰ ਕੁਝ ਫੇਰ ਇੱਦਾਂ ਦਾ ਕਰਦੀ, ਫੇਰ ਕੀ ਕਰੋਗੇ?
ਕਰ ਸਕਦੀ ਹੈ ਜੀ, ਇਹ ਕਿਸੇ ਹੱਦ ਦੇ ਵਿੱਚ ਵੀ ਜਾ ਸਕਦੀ ਹੈ, ਕਿਉਂ ਜਿਹੜੀ ਬੇਈਮਾਨ ਚੀਜ਼ ਹੋ ਜਾਵੇ, ਬੰਦੇ ਹੋ ਜਾਣ ਨਾ, ਜਿਹੜੀਆਂ ਸਰਕਾਰਾਂ ਬੇਈਮਾਨ ਹੋ ਜਾਣ ਪਰਜਾਪਤੀ, ਤੇ ਉਹ ਕੁਛ ਵੀ ਕਰ ਸਕਦੀਆਂ ਨੇ।
ਹੂੰ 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 ਜੀ।
ਤੇ ਇਹਨਾਂ ਦੇ ਕੋਲ ਕੋਈ ਆਸ ਨਹੀਂ ਹੈਗੀ।
ਹੂੰ
ਤੇ ਮੈਂ ਸਾਰਿਆਂ ਨੂੰ ਮੀਡੀਆ ਦੇ ਰਾਹੀਂ ਕਹਿਣਾ ਚਾਹੁੰਦਾ ਵੀ ਸਾਰੇ ਕਿਸਾਨਾਂ ਨੂੰ, ਭਰਾਵਾਂ ਨੂੰ, ਚਾਹੇ ਕੋਈ ਛੋਟੀ ਖੇਤੀ ਵਾਲਾ, ਚਾਹੇ ਕੋਈ ਬੜੀ ਵਾਲਾ, ਚਾਹੇ ਕੋਈ ਵਪਾਰੀ ਵਰਗ ਆ, ਜਿਹੜੇ ਛੋਟੇ ਵਪਾਰੀ ਵਰਗ ਆ, ਤੇ ਉਹ ਵੀ ਮਤ ਸੋਚਣ ਕਿ ਇਹ ਸਾਡਾ ਕੋਈ ਨੁਕਸਾਨ ਨਹੀਂ ਹੈਗਾ, ਉਹਨਾਂ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੈ।
ਹੂੰ ਹੂੰ ਹੂੰ
ਜਦੋਂ ਮੌਲ ਖੁੱਲ੍ਹ ਜਾਣੇ ਆ ਨਾ, ਉਦੋਂ ਫਿਰ ਉਹਨਾਂ ਦੀ ਦੁਕਾਨਾਂ ਦਕੂਨਾਂ ਨੂੰ ਕਿਸੇ ਨੇ ਆਹ ਜਿਹੜੇ ਹੁਣ ਰੇਹੜੀਆਂ ਲਾ ਕੇ ਬੈਠੇ ਨਾ, ਇਹ ਰੇਹੜੀਆਂ ਬੰਦ ਹੋ ਜਾਣੀਆਂ।
ਹੂੰ ਹੂੰ
ਇਸ ਕਰਕੇ ਸਾਰਿਆਂ ਨੂੰ ਹੀ ਆਉਣਾ ਚਾਹੀਦਾ, ਗਰੀਬ ਵਰਗ ਨੂੰ ਵੀ ਆਉਣਾ ਚਾਹੀਦਾ, ਮਜ਼ਦੂਰ ਵਰਗ ਨੂੰ ਵੀ ਆਉਣਾ ਚਾਹੀਦਾ ਤੇ ਵੱਧ ਚੜ੍ਹ ਕੇ ਆਉਣਾ ਚਾਹੀਦਾ 6 ਤਰੀਕ ਨੂੰ ਜੋ ਐਲਾਨ ਹੋਇਆ।
ਬਾਬਾ ਜੀ, ਜਿਸ ਤਰ੍ਹਾਂ ਕਿ ਕਹਿ ਰਹੇ ਕਿ ਟਰੈਕਟਰ ਟਰਾਲੀ ਨਾਲ ਲੈ ਕੇ ਜਾਓ, ਤੇ 6 ਤਰੀਕ ਨੂੰ ਕੀ ਲੱਗਦਾ ਵੀ ਪੈਦਲ ਮਾਰਚ ਜਾਂ ਬੱਸ ਟਰੱਕ ਜਾਂ ਜੋ ਹੈ ਟਰੈਕਟਰ ਟਰਾਲੀਆਂ ਜੋ ਵੀ ਜਾਏਗਾ, ਕੀ ਲੱਗਦਾ ਜੀ?
ਮੈਂ ਤਾਂ ਕਹਿੰਦਾ ਵੀ ਟਰੈਕਟਰ ਟਰਾਲੀ ਵੀ ਜਾਣਾ ਚਾਹੀਦਾ, ਕਿਉਂ ਇਹਦੇ ਵਿੱਚ ਕੋਈ ਇਹੋ ਜਿਹੀ ਚੀਜ਼ ਤੇ ਹੈ ਨਹੀਂ ਆ। ਸਾਡਾ ਰਾਸ਼ਨ ਆ ਇਹਦੇ ਵਿੱਚ, ਸਾਡਾ ਰਹਿਣ ਦਾ ਬਸੇਰਾ ਇਹਦੇ ਵਿੱਚ। ਹੁਣ ਸਿਆਲ ਆਇਆ ਆ, ਸਿਆਲ ਵਾਸਤੇ ਸਾਨੂੰ ਉਹ ਆਪਣਾ ਕੰਬਲ ਕੁੰਬਲ ਵੀ ਚਾਹੀਦੇ ਆ। ਤੇ ਚਲੋ ਜੇ ਇਹਨਾਂ ਨੇ ਕਹਿ ਤਾ ਵੀ ਤੁਰ ਕੇ ਜਾਣਾ, ਤੇ ਅਸੀਂ ਤੁਰ ਕੇ ਜਾਣ ਨੂੰ ਵੀ ਤਿਆਰ ਆ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਕੱਲ ਬਾਰਡਰ ਨਹੀਂ ਖੁੱਲਿਆ ਹੈ, 6 ਤਰੀਕ ਨੂੰ ਜਿਸ ਤਰ੍ਹਾਂ ਹੀ ਬਾਰਡਰ ਖੋਲ੍ਹਦੇ ਆ ਜਾਂ ਜੋ ਵੀ ਆਪਣਾ ਐਲਾਨ ਹੈ ਉਸ ਨੂੰ ਅਸੀਂ ਵੱਧ ਚੜ੍ਹ ਕੇ ਪੂਰਾ ਕਰਾਂਗੇ।
ਹਾਂ ਹਾਂ, ਪੂਰਾ ਕਰਾਂਗੇ ਸਾਰੇ ਸਾਰੇ।
ਜੀ।
ਮੈਂ ਇਸ ਇਲਾਕੇ ਨੂੰ ਵੀ ਕਹਿਣਾ ਚਾਹੁੰਦਾ ਵੀ ਜਿਹੜੇ ਐਵੇਂ ਗੱਲਾਂ ਕਰੀ ਜਾਂਦੇ ਨੇ ਵੀ ਸਾਡਾ ਨੁਕਸਾਨ, ਨੁਕਸਾਨ ਤਾਂ ਹੋਣਾ ਹੀ ਹੈ ਬਾਈ, ਤੇ ਜੇ ਹੁਣ ਆਪਾਂ ਆਵਾਂਗੇ ਨਹੀਂ ਫਿਰ ਜ਼ਿਆਦਾ ਨੁਕਸਾਨ ਆ।
ਜੀ, ਸਾਡੇ ਨਾਲ ਇਸ ਟਾਈਮ ਮੌਜੂਦ ਹੈ ਇੱਥੇ ਨਾਲ ਦੇ ਪਿੰਡ ਦੇ ਵਸਨੀਕ ਜੋ ਹੈ ਉਹ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਕੋਲ ਪੁੱਛਾਂਗੇ ਕਿ ਆਖਿਰ ਕਿੰਨੀ ਕੁ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਤਨਾਮ ਸਿੰਘ ਜੀ ਮੇਰਾ ਨਾਮ, ਬਪਰੌਰ ਪਿੰਡ ਹੈ ਜੀ।
ਕਿਹੜਾ ਪਿੰਡ ਹੈ ਜੀ? ਤੇ ਕਿੰਨੀ ਕੁ ਮੁਸੀਬਤ, ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰ
ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਜੀ, ਪਿੰਡਾਂ 'ਚ ਬਰਾਨ ਹੋ ਰਹੇ ਨੇ, ਦੁਨੀਆ ਬਰਾਨ ਹੋ ਰਹੀ, ਬਾਹਰ NRI ਭਰਾ ਸਾਰੇ ਜਿੰਨੇ ਨੇ ਪਰੇਸ਼ਾਨ ਹੋ ਰਹੇ ਨੇ। ਸਾਨੂੰ ਅੰਬਾਲੇ ਜਾਣ ਨਾਲ ਹੀ 2-2.5 ਘੰਟੇ ਕੱਚੇ ਰਸਤੇ ਤੋਂ ਲੱਗ ਜਾਂਦੇ ਨੇ, ਨਹੀਂ ਤਾਂ 15 ਮਿੰਟ ਦਾ ਰਾਹ ਸੀ।
ਬਈ ਕੱਲ ਜਿਸ ਤਰ੍ਹਾਂ ਇੱਥੇ ਠੱਕ ਠੱਕ ਕੂਚ ਸ਼ੁਰੂ ਹੋਈ ਸੀਗੀ, ਲੱਗਦਾ ਸੀ ਵੀ ਉਹ ਖੋਲ੍ਹਣ ਦੀ ਤਿਆਰੀ ਹੋ ਰਹੀ?
ਹਾਂਜੀ, ਇਹਨਾਂ ਡਰਾਮਾ ਕੀਤਾ ਜੀ, ਇਹਨਾਂ ਡਰਾਮਾ ਕੀਤਾ, ਉਹ ਮਾੜਾ ਜਿਹਾ ਖੜਕਾ ਕੇ ਉਹ ਛੜੀਆਂ ਤੋੜੇ।
ਹੂੰ ਹੂੰ ਹੂੰ
ਬਾਬਾ ਜੀ ਕੋਲ ਸੀ, ਮੌਕੇ 'ਤੇ ਸੀ। ਅਸੀਂ ਹੁਣ ਵੇਖਿਆ ਕੋਈ ਰਸਤਾ ਨਹੀਂ, ਅਸੀਂ ਕੋਲ ਗਏ ਹਾਂ ਤੇ ਸਗੋਂ ਸਾਨੂੰ ਮਨਾ ਕਰਤਾ, ਪਿੱਛੇ ਹਟ ਜਾਓ।
ਹੂੰ ਹੂੰ ਠੀਕ ਹੈ।
ਹਾਂ ਬਸ
ਤੇ ਜਦੋਂ ਰਸਤਾ ਖੁੱਲਦਾ ਹੈ ਤਾਂ ਉਹਦੇ ਨਾਲ ਕੀ ਸੁੱਖ ਦਾ ਸਾਹ ਆਉਣਾ?
ਉਹ ਸਭ ਆਏਗਾ ਸੁੱਖ ਦਾ ਸਾਹ, ਸਾਰੀ ਦੁਨੀਆ ਬਚੇਗੀ ਇਸ ਹਾਲਾਤ ਤੋਂ।
ਜੀ।
ਹਾਂਜੀ।
ਇਹ ਸੀਗੇ ਸਾਡੇ ਨਾਲ ਇੱਥੇ ਸ਼ੰਭੂ ਬਾਰਡਰ 'ਤੇ ਮੌਜੂਦ ਜੋ ਬਾਬਾ ਜੀ ਹੈ, ਇੱਥੇ ਕਾਫੀ ਲੰਬੇ ਸਮੇਂ ਤੋਂ ਬੈਠੇ ਹੈ ਤੇ ਨਾਲ ਇੱਥੇ ਜੋ ਪਿੰਡ ਦੇ ਨਾਲ ਦੇ ਪਿੰਡਾਂ ਦੇ ਵਸਨੀਕ ਹੈ, ਉਹਨਾਂ ਨੇ ਜਾਣਕਾਰੀ ਦਿੱਤੀ ਕਿ ਕੱਲ੍ਹ ਜੋ ਇੱਥੇ ਛੈਣੀ ਹਥੌੜਾ ਮਾਰ ਕੇ ਜੋ ਇੱਕ ਡਰਾਮਾ ਕੀਤਾ ਗਿਆ, ਉਹ ਕਿੰਨਾ ਕੁ ਇਸ ਡਰਾਮਾ ਸੀ ਜਾਂ ਵਾਕਈ ਕੋਈ ਅਸਲੀਅਤ ਸੀ, ਇਸ ਬਾਰੇ ਹਜੇ ਕੁਝ ਨਹੀਂ ਕਹਿ ਸਕਦੇ, ਕਿਉਂਕਿ ਸਥਿਤੀ ਜਿਉਂ ਦੀ ਤਿਉਂ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇੱਥੇ ਦੀਆਂ ਸ਼ੰਭੂ ਬਾਰਡਰ ਦੀਆਂ ਲਾਈਵ ਤਸਵੀਰਾਂ। Jatinder Lucky, Daily Post, Punjab Haryana Himachal, Rajpura Shambhu.